ਤੁਹਾਨੂੰ ਮੈਂ ਸਾਰਿਆਂ ਨੂੰ ਵਿੱਦਿਆ ਦੇ ਖੇਤਰ 'ਚ ਪੰਜਾਬ ਸਰਕਾਰ ਦੇ ਪਰਿਵਾਰ 'ਚ ਸ਼ਾਮਲ ਹੋਣ ਤੇ ਬਹੁਤ-ਬਹੁਤ ਵਧਾਈਆਂ ਦਿੰਦਾ। ਅਗਲੇ ਆਉਣ ਵਾਲੇ ਦਿਨਾਂ 'ਚ ਵੀ ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਫੰਕਸ਼ਨ ਹੁੰਦੇ ਰਹਿਣਗੇ। ਤੁਸੀਂ ਆਪਣੇ ਆਪਣੇ ਸਕੂਲਾਂ 'ਚ ਜਾਓ, ਚਾਰਜ ਲਓ, ਬੱਚਿਆਂ ਨਾਲ ਫਰੈਂਡਲੀ ਮਾਹੌਲ ਰੱਖੋ ਔਰ ਤੁਹਾਡੇ ਜਿਹੜੇ ਬੱਚੇ ਨੇ ਉਹ ਬੜੀਆਂ ਬੜੀਆਂ ਪਦਵੀਆਂ ਤੇ ਜਾਣ, ਪੰਜਾਬ ਦਾ ਨਾਮ ਉੱਚਾ ਕਰਨ, ਆਪਣੇ ਮਾਪਿਆਂ ਦਾ ਨਾਮ ਉੱਚਾ ਕਰਨ, ਆਪਣੇ ਪਿੰਡ ਦਾ ਨਾਮ ਉੱਚਾ ਕਰਨ, ਆਪਣੇ ਸਕੂਲ ਦਾ ਨਾਮ ਉੱਚਾ ਕਰਨ। ਤੇ ਸਕੂਲਾਂ 'ਚ ਅਸੀਂ ਤੁਹਾਨੂੰ ਕੋਈ ਕਮੀ ਨਹੀਂ ਆਉਣ ਦੇਵਾਂਗੇ। ਇਨਫਰਾਸਟ੍ਰਕਚਰ ਪੱਖੋਂ ਇਸ ਵਕਤ ਪੰਜਾਬ ਦੇ ਵਿੱਚ ਕੋਈ ਵੀ ਬੱਚਾ ਇਹੋ ਜਿਹਾ ਨਹੀਂ ਹੈਗਾ, 19,000 ਤੋਂ ਵੱਧ ਸਕੂਲ ਹੈ, ਜਿਹੜੇ ਥੱਲੇ ਤੱਪੜ ਤੇ ਜਾਂ ਬੋਰੀ ਤੇ ਬਹਿੰਦੇ ਆ। ਸਾਰੇ ਬੱਚਿਆਂ ਵਾਸਤੇ ਫਰਨੀਚਰ ਦਾ ਪ੍ਰਬੰਧ ਹੋ ਗਿਆ, ਬਾਥਰੂਮ ਬਹੁਤ ਵਧੀਆ ਬਣਾਤੇ। ਔਰ ਹੈਡਮਾਸਟਰ ਸਾਹਿਬ ਜਿਹੜੇ ਨੇ, ਉਹਨਾਂ ਦੀ ਡਿਊਟੀ ਸਿਰਫ ਤੇ ਸਿਰਫ ਟੀਚਿੰਗ ਸਟਾਫ ਨੂੰ ਜਾਂ ਪੜ੍ਹਾਈ ਨੂੰ ਸੁਪਰਵਿਜ਼ਨ ਕਰਨ ਦੀ ਹੈ, ਨਾ ਕਿ ਉਹ ਹੈਡਮਾਸਟਰ ਫਿਊਜ਼ ਵੀ ਦੇਖੀ ਜਾਵੇ, ਫਿਊਜ਼ ਸੜ ਗਿਆ, ਉਹ ਟੂਟੀ ਚੋਂ ਪਾਣੀ ਨਹੀਂ ਆਉਂਦਾ। ਉਹਦੇ ਵਾਸਤੇ ਅਸੀਂ ਕੈਂਪਸ ਮੈਨੇਜਰ ਰੱਖ, ਕੈਂਪਸ ਮੈਨੇਜਰ ਆਪ ਹੀ ਕਰਨ। PTM ਸ਼ੁਰੂ ਕੀਤੀ ਹੈ ਜੀ, ਪਰਸੋਂ ਹੀ ਮੈਂ ਗਿਆ ਸੀਗਾ, ਤੁਸੀਂ ਦੇਖਿਆ ਵੀ ਹੋਣਾ, ਸਾਰੇ ਪੰਜਾਬ ਵਿੱਚ ਪੇਰੈਂਟ ਟੀਚਰ ਮੀਟਿੰਗ ਹੋਈ ਹੈ। ਉਹਦੇ ਨਾਲ ਕੀ ਹੁੰਦਾ ਹੈ? ਉਹਦੇ ਨਾਲ ਟੀਚਰ ਨੂੰ ਪਤਾ ਲੱਗਦਾ ਹੈ ਕਿ ਬੱਚਾ ਸਕੂਲ ਤੋਂ ਬਾਅਦ ਕਿਹੜੀ ਸੰਗਤ 'ਚ ਹੈ। ਤੁਸੀਂ ਪੜ੍ਹਾ ਕੇ ਭੇਜਤਾ, ਉਹ ਗਲਤ ਸੰਗਤ ਦਾ ਸ਼ਿਕਾਰ ਹੈ, ਸਾਰੀ ਪੜ੍ਹਾਈ ਬੇਕਾਰ ਹੋ। ਉਹਦੇ ਨਾਲ ਮਾਪਿਆਂ ਨੂੰ ਇਹ ਪਤਾ ਲੱਗਦਾ ਹੈ ਕਿ ਮੇਰੇ ਬੱਚੇ ਨੂੰ ਕੀ ਕੀ ਪੜ੍ਹਾਇਆ ਜਾ ਰਿਹਾ ਹੈ, ਕੌਣ ਕੌਣ ਟੀਚਰ ਨੇ ਉਹਦੇ ਤੇ, ਉਹ ਕਿਹੜੇ ਕਿਹੜੇ ਸਬਜੈਕਟ 'ਚੋਂ ਕਮਜ਼ੋਰ ਹੈ, ਉਸ ਸਬਜੈਕਟ ਤੇ ਥੋੜ੍ਹਾ ਜਿਹਾ ਜ਼ੋਰ ਦਿੱਤਾ ਜਾ ਸਕਦਾ ਹੈ। ਸਕੂਲ ਆਫ ਐਮੀਨੈਂਸ, ਬੱਚੇ ਦਾ ਜਿੱਧਰ ਨੂੰ ਮਨ ਕਰਦਾ ਉੱਧਰ ਨੂੰ ਲੈ ਕੇ ਜਾਂਦੇ ਹੋ, ਸਕੂਲ ਆਫ ਐਮੀਨੈਂਸ ਜਿਹੜੇ ਨੇ। ਸੋ ਪੰਜਾਬ ਦਾ ਪੜ੍ਹਾਈ ਦਾ ਪੱਧਰ ਜਿਹੜਾ ਉਹ ਇਸ ਲੈਵਲ ਤੇ ਲੈ ਜਾਣਾ ਕਿ ਪੂਰਾ ਦੇਸ਼ ਦੇ ਜਿਹੜੇ ਹੋਰ ਪ੍ਰਦੇਸ਼ਾਂ ਦੇ ਜਿਹੜੇ ਟੀਚਰ ਨੇ, ਉਹ ਸਾਡੇ ਸਕੂਲ ਦੇਖਣ ਆਉਣ, ਉਹ ਤੁਹਾਡਾ ਪੜ੍ਹਾਉਣ ਦਾ ਤਰੀਕਾ ਦੇਖ ਕੇ ਜਾਣ।